ਅੱਜ ਆਪਾਂ ਖੜ੍ਹੇ ਹਾਂ ਜੀ ਖਨੌਰੀ ਬਾਰਡਰ ਤੇ। ਤੁਹਾਨੂੰ ਖਨੌਰੀ ਬਾਰਡਰ ਤੇ ਜੀ ਤੁਹਾਨੂੰ ਆਪਣੇ ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਵੀ ਦਿਸ ਜਾਣਗੀਆਂ। ਬਾਕੀ ਆਪਣੇ ਪ੍ਰਧਾਨ ਸਾਹਿਬ ਜੀ ਜਾਣਕਾਰੀ ਦੇਣਗੇ ਜੀ, ਆਪਣੇ ਸੂਬਾ ਕਮੇਟੀ ਦੇ ਆਗੂ ਇਕੱਠੇ ਹੋਏ ਆ ਜੀ ਤੇ ਉਹਨਾਂ ਤੋਂ ਜਾਣਦੇ ਆ ਜੀ, ਜਿਹੜੀ ਕੱਲ੍ਹ ਆਪਣੀ ਮੀਟਿੰਗ ਚੱਲੀ ਆ ਜੀ, ਰਾਤ 1:30 ਵਜੇ ਤੱਕ ਤੋਂ ਵੀ ਸਮਾਂ ਕਾਫੀ ਉੱਤੇ ਹੋ ਚੁੱਕਾ ਸੀ ਜੀ। ਤੇ ਪ੍ਰਧਾਨ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਜਿਹੜਾ ਆਪਣੇ ਖਨੌਰੀ ਬਾਰਡਰ ਦੇ ਜਿਹੜੇ ਮੋਰਚੇ ਦਾ ਕੀ ਮਾਹੌਲ ਆ ਜੀ ਅੱਜ ਦੇ ਦਿਨ ਦਾ ਜੀ?
ਵੇਖੋ, ਪਹਿਲੋਂ ਤੇ ਜਿਹੜਾ ਰਾਤੀ ਜਿਹੜੀ ਦੇਰ ਰਾਤ ਮੀਟਿੰਗ ਚੱਲੀ ਆ, 5 ਵਜੇ ਦਾ ਟਾਈਮ ਸੀ, ਲਗਭਗ 2-2.5 ਘੰਟੇ ਜਿਹੜੀ ਮੀਟਿੰਗ ਲੇਟ ਚੱਲੀ ਆ।
ਹਾਂਜੀ।
ਜਿਹਦੇ ਵਿੱਚ ਕੋਈ ਅਧਿਕਾਰੀਆਂ ਦੇ ਨਾਲ ਉਹਨਾਂ ਦੇ ਜਿਹੜੀ ਦਿੱਲੀ ਤੋਂ ਟੀਮ ਆਈ, ਗੱਲਬਾਤ ਚੱਲਦੀ ਰਹੀ ਪਹਿਲੋਂ ਉਹਨਾਂ ਦੀ ਆਪਸੀ। ਉਸ ਤੋਂ ਬਾਅਦ ਜਦੋਂ ਕਿਸਾਨ ਆਗੂਆਂ ਦੀ ਲੰਮੀ ਦੇਰ ਰਾਤ ਜਿਹੜੀ ਮੀਟਿੰਗ ਚੱਲੀ ਆ, ਲਗਭਗ 1:30 ਵਜੇ ਤੱਕ ਮੀਟਿੰਗ ਚੱਲੀ ਆ। ਮੇਨ ਉਹਦੇ ਵਿੱਚ ਮੁੱਕਦੀ ਗੱਲ ਇਹ ਆ ਵੀ ਜਿਹੜੀ ਐਮਐਸਪੀ, ਕਰਜ਼ਾ ਮਾਫੀ ਤੇ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਇਹਦੇ ਤੇ ਆਣ ਕੇ ਕੁੰਡੀ ਅੜਦੀ ਆ। ਜਿਹੜੀ ਬੇਸਿੱਟਾ ਲਗਭਗ ਆਪਾਂ ਇਹ ਗੱਲ ਕਹਿ ਦਈਏ ਬਿਲਕੁਲ ਹੀ ਵੀ ਜਿਹੜੀ ਬੇਸਿੱਟਾ ਰਹੀ ਆ। ਤੇ ਜਿਹੜੀ ਹੁਣ ਅਗਲੀ ਰਣਨੀਤੀ ਆ, ਅੱਜ ਜਿਹੜੀ ਕਿਸਾਨ ਜਥੇਬੰਦੀਆਂ ਦੀ ਹੁਣ ਇੱਥੇ ਮੀਟਿੰਗ ਲੱਗੂਗੀ, ਜਿਹੜੀ ਅੱਜ ਵਾਲੇ ਮੁੱਦੇ ਤੇ, ਅੱਜ ਜਿਹੜਾ ਬਾਰਡਰ ਤੇ ਜਿਹੜਾ ਮਾਹੌਲ ਆ, ਦੇਖੋ ਇਹ ਜਿਹੜਾ ਮਾਹੌਲ ਦਾ ਜਿਹੜਾ ਵਾ, ਕਿਸਾਨ ਜਥੇਬੰਦੀਆਂ ਪਹਿਲੇ ਦਿਨ ਤੋਂ ਹੀ ਮਾਹੌਲ ਜਿਹੜੀਆਂ ਸ਼ਾਂਤ ਰੱਖਦੀਆਂ ਆਈਆਂ ਵਾ। ਬਾਰਡਰ ਦੇ ਦੂਸਰੇ ਪਾਸਿਓਂ ਜਿਹੜੇ ਕਿਸਾਨ ਆਣ ਕੇ, ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ ਖੱਟਰ ਸਰਕਾਰ ਦੇ ਜਿਹੜੇ ਕੁਝ ਬੰਦੇ ਆਣ ਕੇ ਉਹ ਮਾਹੌਲ ਨੂੰ ਖਰਾਬ ਕਰਦੇ ਆ ਤੇ ਬਾਅਦ ਦੇ ਵਿੱਚ ਆਪ ਹੀ ਮਾਹੌਲ ਨੂੰ ਖਰਾਬ ਕਰਕੇ ਉੱਥੇ ਬੰਬਬਾਰੀ ਕਰਕੇ ਸਾਰਾ ਕੁਝ ਆਪ ਹੀ ਕਰਦੇ ਆ। ਅਸੀਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਹੀ ਜਿਹੜਾ ਸਾਡਾ ਵਾ ਪੂਰੇ ਦਾ ਪੂਰਾ ਸਿਸਟਮ ਮਾਹੌਲ ਸ਼ਾਂਤ ਦਾ ਹੀ ਆ। ਤੇ ਅੱਜ ਵੀ ਜਿਹੜਾ ਹੁਣ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਲੱਗਣ ਤੋਂ ਬਾਅਦ ਕੀ ਉੱਥੇ ਮਸਲਾ ਆਉਂਦਾ ਵਾ, ਉਹਦੇ ਤੇ ਜਿਹੜਾ ਅਗਲੀ ਰਣਨੀਤੀ ਜਿਹੜੀ ਤਿਆਰ ਕਰਾਂਗੇ।
ਬਹੁਤ ਵਧੀਆ ਜੀ। ਤੇ ਪ੍ਰਧਾਨ ਸਾਹਿਬ ਜਿਹੜੀ ਜਾਣਕਾਰੀ ਦੇ ਰਹੇ ਆ ਜੀ, ਤੇ ਇੱਕ ਪਾਸੇ ਤਾਂ ਸਰਕਾਰਾਂ ਦੇਖੋ ਜੀ ਕਿਵੇਂ ਛਾਉਣੀ ਦੇ ਵਿੱਚ ਤਬਦੀਲ ਕੀਤਾ ਹੋਇਆ ਪਿੱਛੋਂ, ਉਹਨਾਂ ਬਾਰੇ ਪੰਜਾਬ ਸਰਕਾਰ ਬਾਰੇ ਵੀ ਕੀ ਕਹਿਣਾ ਚਾਹੁੰਦੇ ਆ ਜੀ?
ਜਿਹੜੀ ਪੰਜਾਬ ਸਰਕਾਰ ਦੀ ਵੀ ਜਿਹੜੀ ਅਸੀਂ ਘੋਰ ਨਿੰਦਾ ਕਰਦੇ, ਕਿਉਂਕਿ ਜਿਹੜੇ ਸਾਡੇ ਕੁਝ ਕਿਸਾਨ ਆਉਣ ਡਏ ਰਸਤੇ ਦੇ ਵਿੱਚ, ਉੱਥੇ ਵੱਡੇ ਉਹਨਾਂ ਨਾਕੇ ਲਾ ਕੇ ਜਿਹੜੇ ਰੋਕਣ ਦੀ ਕੋਸ਼ਿਸ਼ ਕਰਦੇ ਆ। ਰੋਕਣ ਤੋਂ ਬਾਅਦ ਰਾਤ ਜਿਹੜੇ ਸਾਡੇ ਕੋਈ ਨੌਜਵਾਨ ਆਗੂ ਵੀ ਆ ਰਹੇ, ਉਹਨਾਂ ਨੂੰ ਵੀ ਕਾਫੀ ਉਹਨਾਂ ਖੱਜਲ ਖਰਾਬ ਕੀਤਾ ਵਾ। ਪੁਰਜ਼ੋਰ ਜਿਹੜੀ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਸਰਕਾਰ ਨੂੰ ਵੀ ਇਦਾਂ ਨਹੀਂ ਚਾਹੀਦਾ। ਇੱਕ ਪਾਸੇ ਸਾਡੇ ਪੰਜਾਬ ਦੀਆਂ ਸਰਕਾਰ ਨੇ ਜਿਹੜੀਆਂ ਆਪਣੀਆਂ ਜਿਹੜੀਆਂ ਫੋਰਸਾਂ ਲਾਈਆਂ, ਦੂਸਰੇ ਪਾਸੇ ਜਿਹੜੀਆਂ ਭਾਰਤ ਦੀ ਸਰਕਾਰ ਨੇ ਲਾ ਕੇ ਤੇ ਸਾਡਾ ਜਿਹੜਾ ਇੱਥੇ ਆ, ਵੇਖੋ ਇੱਕ ਗੱਲ ਹੈਗੀ ਆ, ਜਿਹੜੇ ਕਿਸਾਨ ਇੱਥੇ ਆਪਣੀਆਂ ਹੱਕੀ ਮੰਗਾਂ ਵਾਸਤੇ ਇੱਥੇ ਬੈਠੇ ਆ, ਨਾ ਕੋਈ ਇੱਥੇ ਜੰਗਾਂ ਯੁੱਧਾਂ ਵਾਸਤੇ ਬੈਠੇ ਆ। ਅਸੀਂ ਓਨਾ ਚਿਰ ਲੜਦੇ ਰਵਾਂਗੇ ਜਿੰਨਾ ਚਿਰ ਸਾਡਾ ਐਮਐਸਪੀ ਤੇ ਕਰਜ਼ੇ ਮਾਫੀ, ਸਵਾਮੀਨਾਥਨ ਕਮਿਸ਼ਨ ਜਾਂ ਦੂਜੀਆਂ ਚੀਜ਼ਾਂ ਨੂੰ ਲੈ ਕੇ ਟੋਟਲ ਮੰਗਾਂ ਤੇ ਸਾਡੀ ਸਹਿਮਤੀ ਨਹੀਂ ਬਣਦੀ। ਪਰ ਜਿਹੜੀ ਪੰਜਾਬ ਸਰਕਾਰ ਦੀ ਵੀ ਅਸੀਂ ਨਿੰਦਾ ਕਰਦੇ ਹਾਂ ਅੱਜ ਇੱਥੋਂ ਵੀ ਜੋ ਤੈਨੂੰ ਆਪਣੇ ਅਸੂਲਾਂ ਮੁਤਾਬਕ, ਤੇ ਅੱਜ ਅਸੀਂ ਪੰਜਾਬ ਦੇ ਵਿੱਚ ਬੈਠੇ, ਨਾ ਕਿ ਹਰਿਆਣੇ ਦੇ ਵਿੱਚ। ਅੱਜ ਇੱਥੇ ਨੈੱਟ ਦੀ ਪ੍ਰੋਬਲਮ, ਦੂਜਾ ਤੀਜਾ ਸਾਰਾ ਕੁਝ ਆ, ਸਾਰਾ ਕੁਝ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਇਹ ਪੰਜਾਬ ਸਰਕਾਰ ਨੂੰ ਵੀ ਆਪਣੇ ਜਿਹੜੇ ਆਪਣੇ ਅਧਿਕਾਰੀਆਂ ਨੂੰ ਨਿਰਦੇਸ਼ ਦੇਣੇ ਚਾਹੀਦੇ ਵੀ ਜਿਹੜੇ ਕਿਸਾਨਾਂ ਦੇ ਨਾਲ ਜੇ ਕੋਈ ਇਦਾਂ ਦੀ ਬਦਸਲੂਕੀ ਹੁੰਦੀ ਆ, ਉਹਦੀ ਪੁਰਜ਼ੋਰ ਸ਼ਬਦਾਂ ਨਿਖੇਧੀ ਕਰਦੇ, ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਜੀ ਪ੍ਰਧਾਨ ਸਾਹਿਬ ਜੀ। ਤੇ ਬਾਕੀ ਸਾਡੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ, ਉਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਜੀ, ਇਹ ਵੀ ਦੱਸਣਗੇ ਜੀ। ਇੱਕ ਪਾਸੇ ਤਾਂ ਪ੍ਰਧਾਨ ਜੀ ਦੇਖੋ ਸਰਕਾਰਾਂ ਆਪਣੇ ਨਾਲ ਹਮਦਰਦੀ ਜਤਾ ਰਹੀਆਂ ਪੰਜਾਬ ਵਾਲੀਆਂ, ਤੇ ਇੱਕ ਪਿੱਛੇ ਆਪਣੇ ਕੁਝ ਕਿਸਾਨ ਵੀਰ, ਕਿਉਂਕਿ ਹਰ ਇੱਕ ਦਾ ਵੀਰ ਦਾ ਅਧਿਕਾਰ ਹੈ ਪ੍ਰੋਟੈਸਟ ਕਰਨਾ, ਕਿਉਂਕਿ ਪਿੱਛੇ ਕੁਝ ਜੇਸੀਬੀ ਕਰਕੇ, ਕੋਈ ਕੋਪਲਾਨਾਂ ਕਰਕੇ ਵੀ ਡੱਕੀਆਂ ਗਈਆਂ ਨੇ, ਤੇ ਉਹਨਾਂ ਬਾਰੇ ਵੀ ਕੀ ਕਹਿਣਾ ਚਾਹੁੰਦੇ ਆ ਜੀ? ਜਿਵੇਂ ਹਰ ਇੱਕ ਹੀ ਕੋਈ ਵੀਰ ਕੋਈ ਪ੍ਰੋਟੈਸਟ ਕਰ ਸਕਦਾ, ਉਹਨਾਂ ਕਿਹੜੀਆਂ ਵੀ ਕਿਤੇ ਅੱਗੇ ਆਉਣ ਵਾਲੀਆਂ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ?
ਇਹਦੇ ਵਿੱਚ ਹਰ ਬੰਦਾ ਇਹਦੇ ਵਿੱਚ ਹਿੱਸਾ ਲੈ ਸਕਦਾ ਵਾ। ਜਿਹੜੀ ਪੰਜਾਬ ਸਰਕਾਰ ਆ, ਕੌਣ ਆਂਦਾ ਵੀ ਇਹ ਕਿਸਾਨਾਂ ਦੇ ਹਿੱਤ 'ਚ ਆ? ਇਹ ਬੀਜੇਪੀ 2 ਆ, ਇਹ ਬੀਜੇਪੀ 2 ਸਰਕਾਰ ਆ। ਇਹਨੇ ਕਿੰਨਾ ਕੁ ਆੜਾ ਸਰਕਾਰਾਂ ਜਿਹੜਾ ਪਿੱਛੇ ਨੁਕਸਾਨ ਹੋਇਆ ਵਾ, ਕਿੰਨਾ ਕੁ ਭਰਿਆ ਇਹਨੇ? ਇੱਕ ਮਤਲਬ ਕੁਗੜੀ ਦੇ ਦਾਂਗੇ, ਫਲਾਣ ਦੇ ਆਂਡੇ ਦੇ ਪੈਸੇ ਦੇਵਾਂਗੇ, ਕਿਸੇ ਨੂੰ ਦਿੱਤਾ ਮੁਆਵਜ਼ਾ? ਇਹ ਸਾਰੇ ਜਿਹੜੇ ਆ ਚੋਰ ਆ, ਕੋਈ ਸੈਂਟਰ 'ਚ ਆ ਤੇ ਕੋਈ ਪੰਜਾਬ ਸਰਕਾਰ 'ਚ ਆ। ਐਡਾ ਕੋਈ ਬਹੁਤਾ ਰਵੱਈਆ ਜਿਹੜਾ ਠੀਕ ਨਹੀਂ ਗਾ। ਵੇਖੋ, ਇਹਨਾਂ ਪਿੱਛੋਂ ਪੰਜਾਬ 'ਚੋਂ ਸਕੰਜਾ ਕੱਸਤਾ, ਉਹਨਾਂ ਗਾੜਲੇ ਬਾਰਡਰ ਤੋਂ ਕਰਤਾ ਤੇ ਵਿੱਚ ਕਿਸਾਨ ਖੜੇ ਆ। ਵੇਖੋ ਜੀ, ਕਿਸਾਨ ਨਹੀਂ ਚਾਹੁੰਦਾ, ਜੇ ਪੰਜਾਬ ਪੁਲਿਸ ਦੇ ਵੀ ਸਾਡੇ ਭਰਾ ਵਾ ਤੇ ਅਗਲੇ ਪਾਸੇ ਵੀ ਆ। ਕਿਸਾਨ ਨਹੀਂ ਚਾਹੁੰਦਾ ਵੀ ਖੂਨ ਖਰਾਬਾ ਹੋਵੇ। ਸਰਕਾਰਾਂ ਫੁੱਲ ਜ਼ੋਰ ਲਾਉਣ ਡਈਆਂ, ਉਹ ਨਹੀਂ ਪਛਾੜਦੀਆਂ ਭੋਰਾ ਵੀ ਵੀ ਝਗੜਾ, ਉਹ ਆਂਦਾ ਝਗੜਾ ਹੁੰਦਾ। ਇਹ ਜਿਹੜੀ ਭਾਜਪਾ ਸਰਕਾਰ ਆ, ਅਮਿਤ ਸ਼ਾਹ ਹੋਣੀ ਆ ਜਾਂ ਖੱਟਰ ਸਰਕਾਰ ਆ, ਇਹ ਤੇ ਬਿਲਕੁਲ ਐ ਟਾਈਮ ਸੱਦੇ ਦੇਣ ਡਈਆਂ ਵਾ ਵੀ ਦੰਗਾ ਹੋਵੇ, ਦੰਗਾ ਹੋਣਾ ਚਾਹੀਦਾ। ਕਿਸਾਨ ਜਿਹੜਾ ਵਾ ਕੋਈ ਹਥਿਆਰ ਲੈ ਕੇ ਘਰੋਂ ਨਹੀਂ ਨਿਕਲਿਆ। ਜਿਹੜਾ ਇਹ ਦਿੱਲੀ ਤੋਂ ਜਾਨੋਂ ਡੱਕ ਕੇ ਬੈਠੇ ਆ, ਇਹ ਕੋਈ ਹਥਿਆਰ ਲੈ ਕੇ ਨਿਕਲਿਆ? ਸਾਡੇ ਕੋਲੇ ਝੰਡਾ ਤੇ ਡੰਡਾ ਤੇ ਸਾਡੇ ਕੋਲ ਆਪਦੀਆਂ ਟਰਾਲੀਆਂ ਵਾ। ਅਸੀਂ ਕਿਸੇ ਦਾ ਕੁਛ, ਕਿਸੇ ਦਾ ਹੱਕ ਨਹੀਂ ਖੋਹੰਦੇ। ਅਸੀਂ ਆਪਣਾ, ਜਦੋਂ ਅਸੀਂ ਵੇਖੋ ਕਈ ਵਾਰ ਹੁੰਦੀ ਆ ਵੀ ਕੋਈ ਲੜਾਈ ਹੋਵੇ ਤੇ ਪੰਚਾਇਤਾਂ ਬਹਿੰਦੀਆਂ, ਫੈਸਲੇ ਕਰਾਉਂਦੀਆਂ। ਸਰਕਾਰ ਨਾਲ ਮੀਟਿੰਗ ਰਾਤ ਵੀ 11 ਵਜੇ ਤਾਈਂ ਹੁੰਦੀ ਰਹੀ ਆ। ਬਸ ਐਮਐਸਪੀ ਦੀ ਗਰੰਟੀ ਕਾਨੂੰਨ ਮੰਗਦੇ ਆ ਵੀ ਅਸੀਂ ਰੇਟ ਬਾਅਦ ਦੀ ਗੱਲ ਆ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਵੀ ਆਹ ਚੀਜ਼ ਦਾ ਰੇਟ 7000 ਰੁਪਈਆ ਰੱਖਤਾ ਵਾ ਤੇ 6800 ਖਰੀਦਣ ਵਾਲੇ ਦਾ ਕਾਰਵਾਈ ਹੋਵੇ। ਕਾਰਪੋਰੇਟ ਜਿਹੜਾ ਕੰਮ ਗਲਤ ਕਰਦਾ, ਉਹ ਤੇ ਪਰਚਾ ਹੁੰਦਾ ਨਾ।
ਬਿਲਕੁਲ।
ਕਾਰਪੋਰੇਟ ਘਰਾਣੇ ਤੇ ਕਿਉਂ ਨਹੀਂ ਹੁੰਦਾ?
ਬਿਲਕੁਲ ਜੀ।
ਜੇ ਕਿਸਾਨ ਨੇ ਸੜਕ ਰੋਕੀ ਤੇ ਪਰਚਾ ਹੋ ਗਿਆ। ਖੱਟੜ ਸਰਕਾਰ ਨੇ ਘੇਰੇ ਘੇਰੇ, ਭਾਜਪਾ ਸਰਕਾਰ ਨੇ ਦਿੱਲੀ ਦੀਆਂ ਸੜਕਾਂ ਰੋਕੀਆਂ, ਵਿੱਚ ਬੜੇ ਬੜੇ ਸੱਤਾਂ ਸੱਤਾਂ ਥਾਵਾਂ ਤੋਂ, ਖਨੌਰੀ ਬਾਰਡਰ ਤੋਂ ਲੈ ਕੇ ਦਿੱਲੀ ਤਾਈਂ ਅੱਠਾਂ ਥਾਵਾਂ ਦੇ ਵਿੱਚ ਕੰਧਾਂ ਮਾਰੀਆਂ।
ਬਿਲਕੁਲ ਜੀ।
ਇਹਨਾਂ ਦਾ ਪਰਚਾ ਨਹੀਂ ਹੁੰਦਾ ਨਾ, ਤਾਰ ਲਾਈ ਆ ਸਰਕਾਰ ਵਿੱਚ ਸੜਕ ਦੇ ਵਿੱਚ। ਕਦੇ ਹਜੇ ਤੱਕ ਕਿਸਾਨ ਤੇ ਗੋਲੀ ਚਲਾਈ ਕਿਸੇ ਸਰਕਾਰ ਨੇ? ਕੋਈ ਕਾਨੂੰਨ ਹੈਗਾ ਇਹੋ ਜਿਹਾ ਵੀ ਕਿਸਾਨ ਤੇ ਗੋਲੀ ਚਲਾਉਣੀ ਆ? ਇੱਥੇ ਵੀਰ ਅੰਨ੍ਹੀ ਪੀਵੇ, ਕੁੱਤੀ ਚੱਟੇ, ਨਾ ਕੋਈ ਪੁੱਛੇ ਤੇ ਨਾ ਕੋਈ ਦੱਸੇ। ਅਸੀਂ ਘਰਾਂ ਤੋਂ ਨਿਕਲੇ ਆ, ਜਿਹੜੇ ਬੈਠੇ ਆ ਉਹ ਵੀ ਸਤਿਕਾਰਯੋਗ ਆ ਘਰਾਂ 'ਚ, ਜਿਹੜੇ ਨਿਕਲੇ ਉਹ ਵੀ ਸਤਿਕਾਰਯੋਗ ਆ। ਜਿੰਨਾ ਚਿਰ ਸਾਡੇ ਵਿੱਚ ਦਮ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਓਨਾ ਚਿਰ ਲੜੂਗੀ, ਲੜਦੀ ਆ ਰਹੀ ਆ, ਲੜ ਰਹੀ ਤੇ ਲੜਦੀ ਰਹੂਗੀ। ਸਾਡਾ ਇੱਕੋ ਨਾਅਰਾ ਵਾ, ਸਾਡਾ ਇੱਕੋ ਹੀ ਨਾਅਰਾ ਵਾ, ਸਾਡਾ ਸਾਰਾ ਹੀ ਭਾਈਚਾਰਾ ਵਾ। ਅਸੀਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਪਦੇਸ਼ਾਂ ਨੂੰ ਮੁੱਖ ਰੱਖ ਕੇ ਲੜਨਾ। ਸਾਡੇ ਵਾਸਤੇ ਹਿੰਦੂ ਵੀ ਵੀਰ ਆ, ਮੁਸਲਮਾਨ ਵੀ ਵੀਰ ਆ, ਈਸਾਈ ਵੀ ਵੀਰ ਆ। ਸਾਡੀ ਜਥੇਬੰਦੀ ਆ ਜਿਹੜੀ ਹਰ ਇੱਕ ਵਰਗ ਨੂੰ ਅੱਗੇ ਰੱਖ ਕੇ ਲੜੂਗੀ, ਧਰਮ ਨੂੰ ਸਭ ਤੋਂ ਮੋਹਰੇ ਰੱਖ ਕੇ ਲੜੂਗੀ। ਧਰਮ ਨੂੰ ਮੋਹਰੇ ਰੱਖ ਕੇ ਲੜੀਏ, ਹਾਂ, ਕੋਈ ਭੇਦਭਾਵ ਨਹੀਂ ਹੁੰਦਾ। ਜਿੱਤ ਅਵੱਸ਼ ਹੋਊਗੀ, ਸਮਾਂ ਲੱਗ ਸਕਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਕੱਲ੍ਹ ਵੀ ਕੱਲ੍ਹ ਵੀ ਤੁਹਾਡੇ ਵੱਲੋਂ ਉੱਥੇ ਡਿਊਟੀਆਂ ਨਿਭਾਈਆਂ ਗਈਆਂ ਆਪਣੀ ਜਥੇਬੰਦੀ ਵੱਲੋਂ ਤੇ ਤੁਹਾਡੀ ਵੀ ਸੇਵਾ ਲੱਗੀ ਵੀ ਪਬਲਿਕ ਨੂੰ ਜਿਹੜਾ ਕੰਟਰੋਲ ਕਰਨਾ ਜੀ ਬੜੀ ਤਕੜੀ ਗੱਲ ਹੁੰਦੀ ਆ, ਕਿਉਂਕਿ ਕੁਝ ਸ਼ਰਾਰਤੀ ਅਨਸਰ ਵੀ ਇਹੋ ਜਿਹੇ ਵਿੱਚ ਘੁੰਮਦੇ ਆ ਵੀ ਜਿਹੜਾ ਕੁਝ ਮਾਹੌਲ ਨੂੰ ਵਿਗਾੜ ਸਕਦੇ ਨੇ ਜੀ।
ਕੀ ਕਿਸੇ ਨੂੰ ਮਾਰਿਆਂ ਜਾਂ ਆਪਦਾ ਮਰਵਾਇਆ ਮੋਰਚਾ ਫਤਿਹ ਹੋ ਜੂ? ਉਹ ਨੌਜਵਾਨ ਹੀ, ਜਿਹੜੇ ਨੌਜਵਾਨ ਆ, 2 ਦਿਨ ਕਿਸਾਨਾਂ ਤੇ ਨੌਜਵਾਨਾਂ ਤੇ ਜਥੇਬੰਦੀਆਂ ਤੇ ਅੱਥਰੂ ਗੈਸ ਫੈਕੇ ਗਏ ਆ 13 ਤੇ 14 ਨੂੰ।
ਬਿਲਕੁਲ ਜੀ, ਬਿਲਕੁਲ।
ਕੱਲ੍ਹ ਸਰਕਾਰ ਨੇ ਤੜਕੇ ਸਵੇਰੇ ਉੱਠ ਕੇ 6 ਵਜੇ ਚਿੱਟਾ ਝੰਡਾ ਲਾਤਾ ਮੋਰਚੇ ਤੇ, ਵੀ ਅਸੀਂ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਆ।
ਬਿਲਕੁਲ ਜੀ, ਬਿਲਕੁਲ।
ਚਿੱਟਾ ਝੰਡਾ ਫੌਜ ਦੇ ਵਿੱਚ ਸਾਡੇ ਵੀਰ ਲੜਦੇ ਆ, ਚਿੱਟੇ ਝੰਡੇ ਦਾ ਉਪਦੇਸ਼ ਆ ਵੀ ਕੋਈ ਕਿਸੇ ਤੇ ਹਮਲਾ ਨਹੀਂ ਕਰੂਗਾ। ਕਿਸਾਨ ਆਪਦੇ ਕੱਲ੍ਹ ਉਹ ਖਲੋਤੇ ਰਹੇ, ਉਹਨਾਂ ਕਿਤੇ ਕੋਈ ਉਨੀਕੀ ਨਹੀਂ ਕੀਤੀ, ਮੀਟਿੰਗ ਉਡੀਕਦੇ ਰਹੇ ਆ, ਪਰ ਮੀਟਿੰਗ ਦੇ ਕੇ ਕੋਈ ਸਿੱਟਾ ਨਹੀਂ ਕੱਢਦੇ। ਹੁਣ ਐਮਐਸਪੀ ਤੇ ਕਾਨੂੰਨ ਗਰੰਟੀ, ਸਵਾਮੀਨਾਥਨ ਦੀ ਰਿਪੋਰਟ, 2000 ਬਿੱਲ ਬਿਜਲੀ ਦੇ, ਇਹ ਕਾਨੂੰਨ ਜਿਹੜੇ ਇਹਨਾਂ ਨੂੰ ਖਤਮ ਕੀਤਾ ਜਾਵੇ, ਕਿਸਾਨਾਂ ਨੂੰ ਜਿਹੜਾ ਵਾ ਹੱਕ ਆ ਉਹ ਦਿੱਤਾ ਜਾਵੇ। ਵੇਖੋ ਜਿਹੜੀ ਸਰਕਾਰ ਆ, ਇਹਨੇ ਕਿਸੇ ਨੂੰ ਪੁੱਛ ਕੇ ਪ੍ਰਾਈਵੇਟ ਕੀਤਾ ਬਿਜਲੀ ਘਰ? ਇਹ ਜਿਹੜਾ ਬਿਜਲੀ ਅਦਾਰਾ ਪੁੱਛ ਕੇ ਕੀਤਾ ਪ੍ਰਾਈਵੇਟ? ਰੇਲਾਂ ਪੁੱਛ ਕੇ ਕੀਤੀਆਂ? ਜਦੋਂ ਸਾਡਿਆਂ ਬਜ਼ੁਰਗਾਂ ਨੇ ਖੰਭਾ ਗਡਾਇਆ ਪੈਲੀ ਦੇ ਵਿੱਚ, ਪੰਜਾਬ ਰਾਜ ਬਿਜਲੀ ਬੋਰਡ ਨੂੰ ਗਡਾਇਆ ਵਾ, ਇਹ ਲੋਟਕਾਂ ਨੂੰ ਨਹੀਂ ਗਡਾਇਆ। ਜੇ ਇਹ ਆਪਦੇ ਵਾਅਦੇ ਤੋਂ ਮੁੱਕਰ ਗਿਆ, ਅਸੀਂ ਵੀ ਜਿਹੜਾ ਬਿੱਲ ਆ 600 ਯੂਨਿਟ ਬਾਲਾਂਗੇ, ਜੇ ਕੋਈ ਵਾਫਰ ਆਊਗਾ ਉਹਦਾ ਬਿੱਲ ਦੇਵਾਂਗੇ। ਨਾ ਸਮਾਰਟ ਮੀਟਰਾਂ ਦੀ ਲੋੜ ਆ ਸਾਨੂੰ, ਇਹੋ ਜਿਹਾ ਕੋਈ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ। ਅਸੀਂ ਜਿਹੜੀ ਚੀਜ਼ ਮੰਗਦੇ ਸਾਨੂੰ ਉਹ ਦਿਓ, ਇਹ ਆਪਦੇ ਆਪੇ ਨਾ ਸਾਡੇ ਤੇ ਥੋਪਣ।
ਬੜੇ ਵਧੀਆ ਜੀ। ਇਹ ਸਨ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਜਾਣਕਾਰੀ ਦਿੰਦੇ ਹੋਏ ਜੀ। ਬਹੁਤ ਬੜੇ ਵਧੀਆ ਤਰੀਕੇ ਨਾਲ ਮਾਹੌਲ ਬਣਾ ਕੇ ਰੱਖਿਆ ਜੀ। ਮਾਵਾਂ ਦੇ ਪੁੱਤ ਜੀ ਬਚਾਉਣੇ ਚਾਹੀਦੇ ਆ ਵੀ ਜ਼ਰੂਰੀ ਨਹੀਂ ਜਿਹੜਾ ਕਈ ਵਾਰ ਕੱਲ੍ਹ ਵੇਖਿਆ ਹੋਣਾ ਤੁਸੀਂ ਵੀ ਕਈ ਵਾਰ ਕਈ ਬੰਦੇ ਖਰਾਬੀ ਕਰ ਜਾਂਦੇ ਆ। ਦੇਖੋ ਨੌਜਵਾਨ ਵੀਰਾਂ ਤੇ ਕਿਸ ਦਿਨ ਉਸ ਦਿਨ ਪਹਿਲੋਂ ਉਹ ਜਿਹੜੇ ਆਂਸੂ ਗੈਸ ਦੇ ਗੋਲੇ ਸੱਟੇ ਗਏ ਜੀ, ਨੌਜਵਾਨ ਵੀਰਾਂ ਦੀ ਅੱਖ ਤੇ ਵੀ ਲੱਗੇ ਜੀ। ਬਹੁਤ ਵਧੀਆ ਇਹਨਾਂ ਵੀਰਾਂ ਵੱਲੋਂ ਇਹ ਸਟੈਂਡ ਲਿਆ ਗਿਆ ਜੀ, ਜਿਹੜਾ ਕੱਲ੍ਹ ਨੌਜਵਾਨਾਂ ਵੀਰਾਂ ਨੂੰ ਕੰਟਰੋਲ ਕਰਕੇ ਵੀ ਕੋਈ ਫਾਲਤੂ ਬੰਦਾ ਕੋਈ ਸ਼ਰਾਰਤ ਨਾ ਕਰੇ, ਵੀ ਜਿਹੜਾ ਕਿਸੇ ਨੌਜਵਾਨ ਦਾ ਕੋਈ ਨੁਕਸਾਨ ਨਾ ਹੋ ਸਕੇ, ਵੀ ਉਹਨਾਂ ਨੂੰ ਵੀ ਬਚਾਉਣਾ ਜ਼ਰੂਰੀ ਆ, ਕਿਉਂਕਿ ਸੰਘਰਸ਼ ਤੇ ਆਪਾਂ ਲੜਦੇ ਹੀ ਰਹਿਣਾ ਵਾ, ਕਿਉਂਕਿ ਜੇ ਆਪਾਂ ਸਹੀ ਸਲਾਮਤ ਹੋਵਾਂਗੇ ਤਾਂ ਸੰਘਰਸ਼ ਆਪਾਂ ਲੜਾਂਗੇ ਜੀ। ਤੇ ਬਹੁਤ ਵਧੀਆ ਵਿਚਾਰ ਆ ਜੀ। ਨਾਲ ਸਾਡੇ ਹੋਰ ਵੀ ਆਗੂ ਵੀਰ ਆ, ਵੇਖੋ ਜੀ, ਬੜੀ ਦੂਰੋਂ ਦੂਰੋਂ ਤਾਂ ਪਹੁੰਚੇ ਆ ਜੀ। ਧਿਆਨ ਨੂੰ ਕਰਾਂ ਕੈਮਰਾ ਮਾਰ ਕੇ ਵਿਖਾ ਦਈਏ ਭਈ, ਆ ਜਾਓ ਤੁਹਾਨੂੰ ਨਾਲ ਦੀ ਨਾਲ। ਬਾਕੀ ਸਾਡੇ ਜ਼ਿਲ੍ਹਾ ਵਿੱਤ, ਬਾਕੀ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ, ਉਹ ਵੀ ਆਪਾਂ ਨੂੰ ਪਰਿੰਗੜੀ ਵਾਲੇ ਜਾਣਕਾਰੀ ਦੇਣਗੇ ਜੀ, ਜਿਹੜੀ ਇੱਥੇ ਅੱਜ ਵੀ ਸੇਵਾ ਸੰਭਾਲੀ ਹੈ ਜੀ। ਸਵੇਰੇ ਤੜਕੇ ਉੱਠ ਕੇ ਚਾਹ ਧਰਨੀ ਤੇ ਝਾੜੂ ਮਾਰ ਕੇ ਸਾਫ਼ ਸਫਾਈ ਵੀ ਕਰਨੀ, ਸੇਵਾ ਵੀ ਕਰਦੇ ਆ ਨਾਲ ਨਾਲ ਤੇ ਚਾਹ ਪਾਣੀ ਫੁਲਕਿਆਂ ਤੱਕ ਦੀ ਜਿਵੇਂ ਜਿਵੇਂ ਜੋ ਵੀ ਸੇਵਾਵਾਂ ਨਿਭਾ ਰਹੇ ਆ ਜੀ, ਬੜਾ ਸਹਿਯੋਗ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ ਜੀ, ਜਿਹੜੇ ਅੱਜ ਦਾ ਜੋ ਧਰਨੇ ਦੇ ਹਾਲਾਤ ਚੱਲ ਰਹੇ ਆ ਜੀ?
ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਹ ਧਰਨਿਆਂ ਬਾਰੇ ਤੇ ਤੁਹਾਨੂੰ ਸਾਡੇ ਸਾਥੀਆਂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ। ਇਹ ਜਿਹੜਾ ਇਹ ਚੀਜ਼ ਦਾ ਨਕਸ਼ਾ ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਵੀ ਦਰਜ ਕੀਤਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਇ ਜਗਾਇਨ ਬੈਠੇ ਸੁੱਤੇ। ਉਹਨਾਂ ਦੇ ਸਮੇਂ ਤੇ ਵੀ ਜਿਹੜੇ ਰਾਜੇ ਸੀ, ਉਹ ਪਰਜਾ ਦੇ ਉੱਤੇ ਅੱਤਿਆਚਾਰ ਕਰਦੇ ਸੀ, ਉਹਨਾਂ ਦੀ ਜਿਹੜੀ ਕਿਰਤ ਕਮਾਈ ਆ, ਉਹ ਖੋਹੰਦੇ ਸੀ। ਸਾਡੇ ਗੁਰੂਆਂ ਨੇ ਸਾਨੂੰ ਤਿੰਨ ਉਪਦੇਸ਼ ਦਿੱਤੇ ਆ: ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਸਾਡੇ ਵਿੱਚ ਸਾਡੇ ਗੁਰੂਆਂ ਨੇ ਬੜੀ ਵੱਡੀ ਸਮਰੱਥਾ ਬਖਸ਼ੀ ਹੈ। ਜਿੱਥੇ ਅਸੀਂ ਆਪਦਾ ਪਰਿਵਾਰ ਪਾਲਦੇ ਹਾਂ, ਉੱਥੇ ਸਾਨੂੰ ਦਾਤ ਮਹਾਰਾਜ ਨੇ ਬਖਸ਼ੀ ਆ। ਪਰ ਜਿਹੜੇ ਸਮੇਂ-ਸਮੇਂ ਦੇ ਹਾਕਮ ਆ, ਸਰਕਾਰਾਂ, ਉਹ ਗਰੀਬਾਂ ਦਾ ਲਹੂ ਨਿਚੋੜਦੀਆਂ। ਹੁਣ ਵੇਖੋ, ਇਹ ਮੋਦੀ ਸਰਕਾਰ ਜਿਹੜੀ ਆ, ਇਹ ਗਰੀਬਾਂ ਦਾ ਖੂਨ ਚੂਸ ਕੇ ਤੇ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਸਾਰਾ ਕੁਝ ਵੇਚਣ ਤੇ ਤੁਲਿਆ ਆ। ਪਰ ਆਹ ਜਿਹੜੀ ਫੌਜ ਆ, ਮਹਾਰਾਜ ਨੇ ਆਖਿਆ, "ਇਨ ਗਰੀਬਨ ਕੋ ਮੈਂ ਰਾਜ ਦਵਾਊਂ।" ਇਹਨਾਂ ਗਰੀਬਾਂ ਨੇ ਉਦੋਂ ਲੜ ਕੇ ਆ ਜਿਹੜੇ ਦੇਸ਼ ਦੇ ਇਹ ਅੱਜ ਹਾਕਮ ਬਣੇ ਆ। ਪਰ ਇਹ ਆਉਣ ਵਾਲਾ ਸਮਾਂ, ਇਹ ਬਹੁਤਾ ਚਿਰ ਨਹੀਂ ਰਹਿੰਦਾ ਹੁੰਦਾ ਇਹੋ ਜਿਹਾ ਸਮਾਂ ਜਿਹੜਾ ਅੱਜ ਹਾਕਮਾਂ ਨੇ। ਸਾਡਾ ਜਿਹੜਾ ਪੰਜਾਬ ਆ, ਅਸੀਂ ਸਾਰੇ ਭਾਰਤ ਦੇ ਵਾਸੀ ਆ, ਅਸੀਂ ਸਾਰੀ ਭਾਰਤ ਵਾਸਤੇ ਲੜਾਈ ਲੜ ਕੇ ਸਾਰੇ ਭਾਰਤ ਨੂੰ ਆਜ਼ਾਦ ਕਰਾਇਆ। ਪਰ ਇਹਨਾਂ ਨੇ ਅੱਜ ਆਹ ਜਿਹੜੇ ਬਾਰਡਰ ਆ, ਇਹ ਦੂਸਰੇ ਦੇਸ਼ਾਂ, ਜਿਸ ਤਰ੍ਹਾਂ ਪਾਕਿਸਤਾਨ ਨਾਲ ਵੀ ਵੱਧ ਜਿਹੜੇ ਬਾਰਡਰਾਂ ਤੇ ਇੱਥੇ ਇਹਨਾਂ ਫੋਰਸ ਲਾਈ ਆ। ਜਿਹੜੀ ਦਿੱਲੀ ਆ, ਇਹ ਸਾਡੇ ਪੁਰਖਿਆਂ ਨੇ ਜਿੱਤੀ ਆ, ਦਿੱਲੀ ਸਾਡੀ ਆ। ਇਹ ਦਿੱਲੀ ਦੇ ਕੁਛ ਨਹੀਂ ਲੱਗਦੇ, ਇਹਨਾਂ ਦੀ ਇੱਕ ਵੀ ਕੁਰਬਾਨੀ ਹੈ ਨਹੀਂ ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ, ਜਿਹੜੇ ਅੱਜ ਦਿੱਲੀ ਦੇ ਮਾਲਕ ਬਣੇ ਪਏ ਆ। ਅਸੀਂ ਦਿੱਲੀ ਨਾ ਵੀ ਜਾਵਾਂਗੇ, ਇੱਥੋਂ ਹੀ ਦਿੱਲੀ ਬਣਾ ਦਿਆਂਗੇ, ਇੱਥੋਂ ਹੀ ਇਹਦੇ ਜਿਹੜੀਆਂ ਆਪਦੀਆਂ ਹੱਕੀ ਮੰਗਾਂ ਵਾ, ਇਹ ਅਸੀਂ ਮਨਵਾ ਕੇ ਜਾਵਾਂਗੇ। ਅਸੀਂ ਆਪਦੇ ਹੱਕ ਮੰਗਦੇ ਆ, ਅਸੀਂ ਕਿਸੇ ਦਾ ਹੱਕ ਨਾ ਖੋਹਣਾ ਚਾਹੁੰਦੇ ਆ, ਤੇ ਜਿਹੜਾ ਹੱਕ ਆਪਦਾ ਖੋਹਣ ਦੇਵੇ, ਉਹ ਵੀ ਇਨਸਾਨ ਨਹੀਂ। ਸਾਨੂੰ ਗੁਰੂਆਂ ਨੇ ਦੱਸਿਆ, ਨਾ ਕਿਸੇ ਦਾ ਹੱਕ ਖੋਹਣਾ ਤੇ ਨਾ ਕਿਸੇ ਨੂੰ ਖੋਹਣ ਦੇਣਾ। ਇਹ ਅੱਗੇ ਵੀ ਸਮਾਂ ਰਿਹਾ, ਸਿੰਘਾਂ ਨੇ ਬੜੇ ਬੜੇ ਯੁੱਧ ਕਰਕੇ, ਜੰਗਾਂ ਲੜ ਕੇ ਜਿਹੜਾ ਇਹ ਧਰਤੀ ਨੂੰ ਬਚਾਇਆ। ਪਰ ਅੱਜ ਵੀ ਉਸੇ ਤਰ੍ਹਾਂ ਹੀ ਉਹਨਾਂ ਦੇ ਵਾਰਸ, ਦਸ਼ਮੇਸ਼ ਪਿਤਾ ਦੇ ਵਾਰਸ, ਬਾਬੇ ਬੰਦਾ ਸਿੰਘ ਦੇ ਵਾਰਸ, ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਇਹਨਾਂ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਆ ਅੱਖ ਸਾਡੀਆਂ ਜ਼ਮੀਨਾਂ ਤੇ ਆ, ਸਾਡੀ ਜਵਾਨੀ ਤੇ ਆ, ਸਾਡੀ ਕਿਸਾਨੀ ਤੇ ਆ। ਪਰ ਇਹ ਅਸੀਂ ਜਿੰਨਾ ਚਿਰ ਸਾਡੇ 'ਚ ਦਮ ਆ, ਇਹ ਜਵਾਨੀ ਤੇ ਕਿਸਾਨੀ ਨੂੰ ਅਸੀਂ ਬਰਬਾਦ ਨਹੀਂ ਹੋਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵਧੀਆ ਜੀ ਜਾਣਕਾਰੀ ਦਿੱਤੀ ਤੇ ਇਹਨੂੰ ਤੁਸੀਂ ਵੇਖ ਲਓ। ਬਾਕੀ ਇਹ ਤੁਸੀਂ ਦੇਖ ਸਕਦੇ ਜੀ, ਟਰਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਖੜੀਆਂ ਨੇ ਦੂਰ ਤੱਕ ਵੱਡੀ ਗਿਣਤੀ ਦੇ ਵਿੱਚ ਜੀ। ਇਹ ਕਿਸਾਨਾਂ ਦੇ ਟਰੈਕਟਰ, ਚਿੱਟੇ ਝੰਡੇ, ਬੜੀ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਤੁਸੀਂ ਦੇਖ ਸਕਦੇ ਜਿਹੜੀਆਂ ਕਿਸਾਨਾਂ ਦੀਆਂ ਬਾਈ ਜੀ ਖੜੀਆਂ ਨੇ। ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਪਿੰਡ ਬਰਵਾਲਾ ਜ਼ੋਨ, ਜ਼ਿਲ੍ਹਾ ਤਰਨਤਾਰਨ ਜ਼ੋਨ, ਸ਼ਹੀਦ ਸ਼ਾਮ ਸਿੰਘ ਅਟਾਰੀ ਜ਼ੋਨ। ਵਾਹ ਜੀ ਵਾਹ, ਸ਼ਗਨ ਆ ਗਿਆ ਜੀ। ਵਾਹ ਬਈ ਵਾਹ, ਬੜੀ ਤਗੜੀ ਗੱਲ ਆ ਬਈ ਜੀ।
ਸ਼ਗਨ ਘੱਟ ਆਇਆ, ਪੰਜ ਆਉਣੇ, ਤਿੰਨ ਹੀ ਆਏ ਅਜੇ।
ਵਾਹ ਬਈ ਵਾਹ, ਵਾਹ ਜੀ ਵਾਹ।
ਅੱਧਾ ਸ਼ਗਨ ਉਹਨੇ ਸਾਨੂੰ ਪਾਤਾ ਨਾ ਇੱਧਰ।
ਪੂਰੇ ਕਰਨ ਗਿਆ ਦੱਸ ਤੇ ਵੇਖੋ ਜੀ।
ਪੰਜ ਡੱਬੇ ਚਾਹੀਦੇ ਸੀ, ਤਿੰਨ ਡੱਬੇ ਆਏ ਆ ਸਿਰਫ ਹਾਲੇ।
ਅਜੇ ਹੋਰ ਚਾਹੀਦੇ ਨਾ? ਮੇਰੇ ਪੂਰੇ ਚਾਹੀਦੇ, ਘੱਟ ਵਾ ਜੇ। ਕੋਈ ਨਹੀਂ, ਕੋਈ ਨਹੀਂ, ਉਹ ਵੀ ਆ ਜਾਣੇ ਆ।
ਪੰਜ ਚਾਹੀਦੇ ਸੀ।
ਕਹਾਣੀ, ਅੱਛਾ, ਅੱਛਾ। ਠੀਕ ਹੈ ਜੀ।
ਪੰਜ ਹੁੰਦੇ ਆ, ਉਹ ਫਿਰ ਪੂਰੇ ਕੀਤੇ, ਘੱਟ ਕੀਤੇ ਥੋੜ੍ਹੇ ਜਿਹੇ।
ਠੀਕ ਹੈ ਜੀ, ਵੇਖੋ ਲੱਡੂ ਗੁਲਾਬ ਜਾਮਨੂ ਸਾਰੇ ਵਰਤਾਏ ਜਾ ਰਹੇ ਆ ਜੀ ਨਾਲ ਦੀ ਨਾਲ। ਵੇਖੋ ਜਿਹੜੇ ਸੰਗਤਾਂ ਨੂੰ ਤੇ ਲੱਡੂ ਆ ਵੇਖੋ ਕਰਾਂ, ਨਾਲੇ ਆਪਾਂ ਕਰਦੇ ਆ ਮੂੰਹ ਮਿੱਠਾ। ਵੱਡੀ ਗਿਣਤੀ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਆ ਜੀ।
ਗੋਪੀ, ਕਿਵੇਂ ਆ? ਲੱਡੂ ਭੇਜਿਆ ਮੋਦੀ ਸਰਕਾਰ ਨੇ, ਗੱਲਬਾਤ ਕਰ ਲਈ, ਪਸੰਦ ਆ?
ਪਾਇਆ ਉਹਨੇ।
ਸ਼ਗਨ ਪਾਇਆ?
ਮੰਗਣ ਲੱਗਾ ਸਾਨੂੰ।
ਸ਼ਗਨ ਪਾਇਆ ਵਾ?
ਇਹ ਉਹ ਟੋਕਰੀ ਨਹੀਂ ਬਣਾਉਂਦੇ, ਲੱਡੂ ਘਲਾਏ ਪਹਿਲੋਂ।
ਅੱਛਾ ਅੱਛਾ, ਤੇਰੇ ਵਾਸਤੇ ਘੱਲਿਆ?
ਆਹੋ।
ਕਿ ਸਾਰੀ ਜਥੇਬੰਦੀ ਵਾਸਤੇ?
ਸਾਰਿਆਂ ਵਾਸਤੇ ਲਾ।
ਸਾਰਿਆਂ ਤੇ, ਸਾਡੇ ਵਾਸਤੇ ਹੀ ਘੱਲਿਆ ਉਹਨੇ ਤੇ।
ਅੱਛਾ, ਫੇਰ ਲੱਭੇ ਵਾਸਤੇ ਵੀ ਘੱਲਿਆ ਹੈ। ਵਾਹ ਜੀ, ਆ ਮਾਝੇ ਵਾਲੇ ਤੋਂ ਬਿਨਾਂ ਨਹੀਂ ਨਾ ਗੱਲ ਸਿਰੇ ਲੱਗਦੀ। ਸਿਹਰੇ ਬੰਨ੍ਹ ਕੇ ਢੁੱਕਣਾ ਹੋਣਾ ਹੈ। ਵਾਹ ਜੀ ਵਾਹ, ਬੜੇ ਤਕੜੇ।
ਚੁਕਾਵਾਂਗੇ।
ਜਾਣਾ ਮੈਂ, ਮਿਲ ਕੇ ਆਉਣੇ ਆ।
ਠੀਕ ਆ ਜੀ, ਬਹੁਤ ਵਧੀਆ ਵਿਚਾਰ ਰੱਖੇ ਜੀ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਧੰਨਵਾਦ ਜੀ। ਬਾਕੀ ਇੱਧਰ ਵੀ ਚਾਹ ਪਾਣੀ ਦੇ ਲੰਗਰ ਚੱਲ ਰਿਹਾ ਜੀ।